ਮੇਰੀ ਵੀਡੀਓ ਬਣਾਓ। ਸਤਿ ਸ਼੍ਰੀ ਅਕਾਲ ਜੀ, ਆਪਾਂ ਸਿੱਧੂ ਬੁਟੀਕ ਪਿੰਡ ਮਲਕਾਣਾ ਤੋਂ ਆਪਣੇ।
ਆਵਾ
ਸਤਿ ਸ਼੍ਰੀ ਅਕਾਲ ਜੀ, ਆਪਾਂ ਸਿੱਧੂ ਬੁਟੀਕ ਪਿੰਡ ਮਲਕਾਣਾ ਤੋਂ। ਆਪਾਂ ਇੱਕ ਤਲਵੰਡੀ ਸਾਬੋ ਦੇ ਵਿੱਚ ਐਗਜੀਬਿਸ਼ਨ ਲਗਾਈ ਹੈ। ਇਹਦੇ ਵਿੱਚ ਆਪਾਂ ਨੇ ਇੱਕ ਸਭ ਤੋਂ ਵਧੀਆ ਸਟਾਲ ਰੈਡੀ ਕੀਤੀ ਹੈਗੀ।
ਤੁਸੀਂ ਆਪਣੇ ਖੁਦ ਡਿਜ਼ਾਈਨ ਕੀਤਾ ਹੋਇਆ?
ਹਾਂਜੀ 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 ਮੈਂ ਇਹ ਆਪਣੇ ਮੇਰਾ ਖੁਦ ਦਾ ਡਿਜ਼ਾਈਨ ਹੈਗਾ।
ਹਾਂਜੀ। ਤੁਸੀਂ ਆਪਣੀ ਸਟਾਲ ਬਾਰੇ ਦੱਸੋ।
ਮਤਲਬ ਪੰਜਾਬੀ ਸੱਭਿਆ ਨੂੰ ਲੈ ਕੇ।
ਇੱਕ
ਸਤਿ ਸ਼੍ਰੀ ਅਕਾਲ ਜੀ, ਆਪਾਂ ਸਿੱਧੂ ਬੁਟੀਕ ਪਿੰਡ ਮਲਕਾਣਾ ਤੋਂ। ਆਪਾਂ ਨੇ ਇਹ ਝੋਲਿਆਂ ਦਾ ਡਿਜ਼ਾਈਨ ਰੈਡੀ ਕੀਤਾ ਹੈਗਾ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੈ। ਤੁਸੀਂ ਇਸ ਤਰ੍ਹਾਂ ਦੇ ਆਪਣੇ ਤੋਂ ਕੋਈ ਵੀ ਚੀਜ਼ ਹੈਂਡ ਵਰਕ, ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਪੇਂਟ ਦੇ ਵਿੱਚ, ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਪੇਂਟ ਦੇ ਵਿੱਚ। ਇਸ ਤਰ੍ਹਾਂ ਆਪਣੇ ਕੋਲ ਇੱਕ ਬਾਗ ਹੈਗਾ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੈ। ਤੁਸੀਂ ਇਸ ਤਰ੍ਹਾਂ ਦੇ ਬਾਗ ਰੈਡੀ ਕਰਵਾਉਣ ਵਾਸਤੇ ਆਪਾਂ ਨੂੰ ਡੀਐਮ ਕਰ ਸਕਦੇ ਹੋ।
ਤੁਸੀਂ ਖੁਦ ਡਿਜ਼ਾਈਨ ਕਰਦੇ ਹੋ?
ਹਾਂਜੀ, ਆਪਣੇ ਕੋਲ ਖੁਦ ਆਪਣਾ ਘਰ।
ਕਿੰਨਾ ਟਾਈਮ ਲੱਗ ਜਾਂਦਾ ਹੈ ਬਣਾਉਣ 'ਤੇ?
ਮੈਂ ਮੈਨੂੰ ਬਾਗ ਰੈਡੀ ਕਰਨ ਵਿੱਚ ਪੂਰਾ ਇੱਕ ਦਿਨ ਲੱਗ ਜਾਂਦਾ ਜੀ ਆਪਾਂ ਨੂੰ।
ਅਤੇ ਹੈਂਡ ਵਰਕ ਵੀ ਤੁਸੀਂ ਕਰਦੇ ਹੋ?
ਹਾਂਜੀ, ਹੈਂਡ ਵਰਕ ਦੇ ਆਪਣੇ ਕੋਲੇ ਕਾਰੀਗਰ ਹੈਗੇ ਆ ਤੇ ਨੀਡਲ ਵਰਕ ਵਾਸਤੇ ਵੀ ਆਪਣੇ ਕੋਲ ਖੁਦ ਦਾ ਕਾਰੀਗਰ, ਆਪਣੇ ਘਰ ਦੇ ਵਿੱਚ ਹੀ ਬੁਟੀਕ ਹੈ।
ਅਤੇ ਤੁਹਾਨੂੰ ਅੱਜ ਇੱਥੇ ਮਤਲਬ ਜਿਹੜਾ ਔਰਗਨਾਈਜ਼ ਕੀਤਾ ਨੇ, ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਹਾਂਜੀ ਹਾਂਜੀ ਕਾਰੀਗਰ ਬਹੁਤ ਵਧੀਆ ਲੱਗਿਆ ਮੈਮ, ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਆਪਾਂ ਨੂੰ।
ਤੁਸੀਂ ਅ ਹਾਂਜੀ, ਅਤੇ ਕਿੰਨੇ ਤੁਸੀਂ ਐਗਜ਼ੀਬਿਸ਼ਨਸ ਅਟੈਂਡ ਕਰ ਚੁੱਕੇ ਹੋ?
ਮੈਮ, ਮੇਰੀ ਫਸਟ ਐਗਜੀਬਿਸ਼ਨ ਹੈ ਵਾਲੀ।
ਅਤੇ ਅੱਜ ਦਾ ਤੁਹਾਨੂੰ ਕਿਸ ਤਰ੍ਹਾਂ ਰਿਹਾ ਤੁਹਾਡਾ ਅੱਜ ਦਾ ਜਿਹੜੀ ਫਸਟ ਐਗਜ਼ੀਬਿਸ਼ਨ ਲਗਾਈ ਸੀ ਤੁਸੀਂ?
ਫਸਟ ਐਗਜੀਬਿਸ਼ਨ ਦੇ ਵਿੱਚ ਮੇਰਾ ਬਹੁਤ ਵਧੀਆ ਰਿਸਪੌਂਸ ਮਿਲਿਆ ਮੈਮ।
ਅੱਗੇ ਤੋਂ ਵੀ ਅਸੀਂ ਹੋਪ ਕਰਦੇ ਹਾਂ, ਪਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ ਵੀ ਤੁਹਾਡੀ ਜਿਹੜਾ ਐਗਜ਼ੀਬਿਸ਼ਨ ਆ ਉਹ ਸਕਸੈਸਫੁਲ ਰਹੇ ਅਤੇ ਤੁਸੀਂ ਹੋਰ ਵੀ ਜਿਹੜੀ ਐਗਜ਼ੀਬਿਸ਼ਨਸ ਆ ਉਹ ਅਟੈਂਡ ਕਰੋ। ਠੀਕ ਹੈ ਜੀ, thanks for.
ਹਾਂਜੀ ਮੈਮ, ਮੈਮ ਜ਼ਰੂਰ। Thank you, thank you.
ਜਾਂ ਔਰਗੈਂਜਾ ਦੀ ਲੈਸ ਦਿਓ, ਜਿਹੜੀ ਔਰਗੈਂਜਾ ਕਾਟਨ ਦੀ ਲੈਸ ਆਉਂਦੀ ਹੈ।
ਹਾਂਜੀ।
ਜੇ ਤਾਂ ਇਹਨੂੰ ਡਾਰਕ 'ਚ ਹੀ ਰੱਖਣਾ ਤੁਸੀਂ ਤਾਂ ਪਿੰਕ ਕਲਰ ਦੀ ਦਿਓ, ਜੇ ਥੋੜਾ ਸਟਲ ਰੱਖਣਾ ਹੈ ਤਾਂ ਬੇਬੀ ਪਿੰਕ ਕਲਰ ਦੀ ਦਿਓ। ਜਿਹੜਾ ਆਹ ਦੇਖੋ ਲਾਈਟ ਲਾਈਟ ਦਾ ਕਲਰ ਜਾਈ ਜਾਂਦਾ ਨਾ।
ਹਾਂਜੀ।
ਘੱਟ।